ਪੰਜਾਬ ਦੇ ਵਿੱਚ ਮੱਛੀ ਫਾਰਮ ਨੂੰ ਬਹੁਤ ਉਤਸ਼ਾਹਿਤ ਕੀਤਾ ਗਿਆ। ਧਰਤੀ 'ਚੋਂ ਪਾਣੀ ਕੱਢ ਕੇ ਮੋਟਰਾਂ ਰਾਹੀਂ ਤਲਾਬ ਭਰੇ ਗਏ, ਉਹਨਾਂ 'ਚ ਮੱਛੀਆਂ ਪਾਲਣ ਦਾ ਮੈਂ ਕਹਿੰਦਾ ਦੁਨੀਆ 'ਚ ਕਿਤੇ ਮਿਸਾਲ ਨਹੀਂ ਹੋਣੀ ਜਿੱਥੇ ਧਰਤੀ 'ਚੋਂ ਪਾਣੀ ਕੱਢ ਕੇ ਮੱਛੀਆਂ ਪਾਲਣ ਨੂੰ ਗੌਰਮੈਂਟ ਕਹੇ। ਇਹ ਜਿਹੜੀ ਮੱਕੀ ਆ, ਇਹ ਝੋਨੇ ਨਾਲੋਂ ਵੀ ਵੱਧ ਪਾਣੀ ਖਿੱਚਦੀ ਹੈ। ਪਿੰਡ 'ਚ ਇੱਕ ਨੇ ਲਾ ਲਿਆ ਘੁਲਾੜਾ ਤੇ ਇੱਕ ਨੇ ਹਲਦੀ ਲਾ ਲਈ, ਉਹ ਤਾਂ ਕੰਮ ਚੱਲ ਜੂਗਾ। ਜੇ ਸਾਰੇ ਲਾਉਣ ਲੱਗ ਜਾਣ ਤਾਂ ਉਹਦੀ ਵਿਕਰੀ ਕਿੱਥੇ ਹੋਣੀ? ਲੀਡਰ ਤਾਂ ਲੋਕਾਂ ਦੇ ਨਾਲ ਹੀ ਹੁੰਦੇ ਨੇ, ਜਿਹੋ ਜਿਹੇ ਲੋਕ ਹੁੰਦੇ ਉਹੋ ਜਿਹੇ ਲੀਡਰ ਹੁੰਦੇ ਆ। ਪੰਜਾਬ ਵਾਲਿਆਂ ਨੂੰ ਕੋਈ ਸਮਝ ਵੀ ਨਹੀਂ ਹੈ ਮਸਲੇ ਦੀ। ਜੇ ਸਮਝ ਹੈ ਵੀ ਮਸਲੇ ਇੰਨੇ ਖੜੇ ਹੋਏ ਨੇ, ਉਹ ਕਿਹਦੇ ਕਿਹਦੇ ਵੱਲ ਦੇਖਣ। ਲੀਡਰ ਉਹੀ ਅਲਾਉਡ ਆ, ਉਹੀ ਪਾਰਟੀ ਇੱਥੇ ਅਲਾਉਡ ਆ ਨਹੀਂ ਸਿਆਸਤ ਕਰਨ ਲਈ, ਜਿਹੜੀ ਜੋ ਦਿੱਲੀ ਦਾ ਏਜੰਡਾ ਉਹਦੇ 'ਚ ਹਾਮੀ ਭਰੇ।
ਤੁਹਾਨੂੰ ਨੀ ਲੱਗਦਾ ਮੰਡਲੀ ਸਾਹਿਬ, ਜਦ ਤੱਕ ਇਹ ਸਮਝਣਾ ਹੁਣ ਬਹੁਤ ਦੇਰ ਹੋ ਚੁੱਕੀ ਹੈ ਕਿ ਉਹ ਹੱਥੋਂ ਗੇਮ ਨਿਕਲ ਜਾਣੀ ਹੈ?
ਇਹ ਜਿਹੜਾ ਧਰਮ ਯੁੱਧ ਮੋਰਚਾ ਕਪੂਰੀ ਮੋਰਚੇ ਤੋਂ ਸ਼ੁਰੂ ਹੋਇਆ ਸੀ, ਹੁਣ ਉਹ ਤੋਂ ਵੱਡੀ ਤਾਂ ਲਾਮਬੰਦੀ ਹੋ ਨਹੀਂ ਸਕਦੀ। ਮੈਨੂੰ ਤਾਂ ਲੱਗਦਾ ਵੀ ਇਹ ਛੇਤੀ ਜਿਵੇਂ ਇੱਕ ਵੱਡਾ ਦਿੱਲੀ ਸ਼ਹਿਰ ਹੀ ਬਣ ਜੂਗਾ। ਪਹਿਲੀ ਗੱਲ ਪਾਣੀ ਖੋਹ ਲਿਆ, ਦੂਜੀ ਗੱਲ ਪਾਣੀ ਸਾਡਾ ਖਿੱਚ ਲਿਆ, ਤੇ ਤੀਜਾ ਜਿਹੜਾ ਇਹਦੇ ਰਾਹੀਂ ਨਹਿਰਾਂ ਰਾਹੀਂ ਸੂਇਆਂ ਰਾਹੀਂ ਧਰਤੀ 'ਚ ਆਉਂਦਾ ਸੀ, ਅਸੀਂ ਬੋਰ ਚਲਾਉਂਦੇ ਸੀ, ਉਹ ਵੀ ਘਟਾਤਾ, ਜਿਹੜਾ ਰਹਿ ਗਿਆ ਉਹ ਗੰਧਲਾ ਕਰਤਾ।